ਲਓ ਬਾਈ, ਸ਼੍ਰੀ ਹਰਿਮੰਦਰ ਸਾਹਿਬ ਤੋਂ ਵੀ ਲੱਗੇ ਤੁਰਨ ਯਾਤਰਾ ਤੋਂ। ਸਾਰੇ ਬੰਦੇ ਟਰਾਲੇ 'ਚ ਰੈਡੀ ਰਹਿੰਦੇ ਆ ਬਾਈ, ਟੀਮ ਵਰਕਰ ਆ ਜਿਹੜੇ। ਲੋ ਬਾਈ, ਟੇਕਦਾ ਸਾਡੇ ਡਰਾਈਵਰ ਨੇ ਮੱਥਾ। ਇਹ ਬੰਦੇ ਬਾਈ ਅੜੇ ਵੇ ਆ ਟਰੈਕਟਰ ਪਰ। ਹਾਂ ਬਾਈ, ਪਾਤੇ ਚੱਲੇ।
ਬਾਈ। ਹਾਂਜੀ, ਤਿਆਰੀ ਆ ਬਾਈ, ਕਿਨੇ ਤਰਨ ਤਾਰਨ ਸਾਹਿਬ ਜਾਣਾ ਬਾਈ।
ਅੱਛਾ, ਤਰਨ ਤਾਰਨ ਸਾਹਿਬ, ਜਿੱਥੇ ਜਿੱਥੇ ਕਹਿੰਦੇ ਆ ਸਭ ਪਾਸੇ ਜਿਹਦਾ ਜੀ ਕਰਦਾ ਜਾਣਾ। ਹਾਂ ਸੈਂਟੀ, ਹਾਂ
ਬਾਕੀ ਮੈਂ ਕਰੀ ਡਿਊਟੀ ਲਾਤੀ ਬਾਈ ਵੀ ਆਪਣੀ ਲੋਕੇਸ਼ਨ ਲੱਭ ਲੈ।
ਇਹ ਮੁੰਡਾ ਬਾਈ ਲੋਕੇਸ਼ਨ ਪਰ ਹੈ ਪਰਸੋਂ ਦਾ, ਆਹ ਦੇਖ ਲੈ।
ਬਸ ਆਹੀ ਥੋੜਾ ਜਿਹਾ ਉਰੇ ਰੋਡ ਛੋਟਾ ਹੈ, ਇੱਕ ਵਾਰ ਆਹ ਨਿਕਲ ਜੇ ਦੇਖ ਕੇ ਕੱਢਣਾ ਪੈਣਾ।
ਬਾਈ ਵੀਹ ਕਿਲੋਮੀਟਰ ਤਰਨ ਤਾਰਨ ਦਾ।
ਅੱਛਾ
ਆਹ ਰੋਡ ਥੋੜਾ ਦੇਖ ਕੇ ਕੱਢਣਾ ਪੈਣਾ ਹੈ, ਬਾਕੀ ਠੀਕ ਆ।
ਹਾਂ ਮੁੰਡਾ, ਲੋਕੇਸ਼ਨ ਡੈਕ ਪਰ ਵੀ ਮੈਨੂੰ ਲੱਗਦੀ ਮੁੰਡਾ ਹੀ ਹੈ।
ਆਹ ਡਬਲ ਸਟੋਰੀ ਬੱਸ ਹੈ।
ਹੈਂ? ਹਾਂ, ਆਹ ਡਬਲ ਸਟੋਰੀ ਬਾਈ। ਯਾਤਰੂ ਬਹੁਤ ਆਏ ਵੇ ਆ ਰਾਤ ਦੇ, ਸਾਰੀਆਂ ਬੱਸਾਂ ਟੋਟਲੀ ਯਾਤਰੀਆਂ ਦੀਆਂ ਐ। ਇੱਧਰ ਬਾਈ ਬੂਆ ਦੇ ਮੁੰਡੇ ਦਾ ਵੀ ਹਾਲ ਪੁੱਛ ਲਈ। ਇੱਧਰ ਪੰਜਾਬ ਲੋ। ਉਹ ਹਾਂ ਬੂਆ ਦੇ ਮੁੰਡੇ, ਕੱਲ ਜਿਹੜਾ ਤੀਹ ਕਿਲੋਮੀਟਰ ਵੀਹ ਕਿਲੋਮੀਟਰ ਚਲਾਇਆ ਟਰੈਕਟਰ ਨੇ, ਸਾਰੇ ਪਿੱਛੇ ਮੰਨ ਗਏ। ਹਲੋਲ ਆਏ ਤੇ ਟਰੈਕਟਰ ਰੋਕਦਾ ਤਾਂ ਇਹ।
ਆਪ ਕਹਿੰਦਾ ਜਿਹਨੇ ਜਾਣਾ ਜਾਓ, ਪਰਚੀ ਮੇਰੇ ਕੋਲ ਹੈ।
ਉਹ ਤਾਂ ਹੀ ਤੇਰੇ ਕੋਲ ਸੰਪੇ ਵੀ। ਹਾਂ ਬਾਈ, ਓਕੇ ਆ। ਲੋ ਬਾਈ, ਹਾਂ ਸਕਰੀਨ ਚੱਲਦੀ ਆ।
ਸਕਰੀਨ ਚੱਲਦੀ ਹੈ।
ਹੋਰ ਬਾਈ ਤੇਜ ਬਾਈ, ਓਕੇ ਆ ਕੰਮ?
ਵਾਹ, ਠੀਕ ਆ, ਠੀਕ ਆ। ਲੈ ਤੇਰੇ ਅਤਰ ਲਾਵਾਂ ਫਿਰ, ਲੈ ਤੇਰੇ ਫਾਰਮੂਲਾ ਲਾਵਾਂ ਲੰਬਾ ਆ ਬਾਈ ਦੀ ਸ੍ਰੀ ਮਨ ਮੰਨ ਪਹਿਲਾਂ
ਹਾਂ, ਕੀ ਹੋ ਗਿਆ? ਉਹ ਕਾਹਦੇ ਖਾਤਰ, ਕਾਹਦੇ ਚ ਜੀ? ਅੱਛਾ, ਸਤਿ ਸ਼੍ਰੀ ਅਕਾਲ ਬਾਈ। ਹੋਰ ਦਰਸ਼ਨ ਦੀਦਾਰੇ ਹੋ ਗਏ ਵਧੀਆ?
ਬਾਈ ਨੂੰ ਅੱਜ ਟਾਈਮ ਨਾਲ ਪਜਾਉਣਾ ਘਰਾਂ,
ਹਾਂਜੀ ਹਾਂਜੀ ਬਾਈ, ਹਾਂ।
ਕੋਈ ਨਹੀਂ ਜੀ, ਕੋਈ ਨਹੀਂ ਜੀ, ਕੋਈ ਨਹੀਂ, ਠੀਕ ਹੈ।
ਇਹਨੇ ਨੂਰੂ ਬੇਦੀਆਂ ਜਾਣਾ ਬਾਈ ਨੂੰ, ਠੀਕ ਨੀ? ਆ ਲੈ
ਇਹ ਕਿਆ ਜੀ?
ਲਾ ਉਰੇ ਮਾੜਾ ਲਾ ਕੇ ਦੇਖ ਤੂੰ।
ਅੱਛਾ, ਉਹ ਲੋ ਬਾਈ, ਬਾਈ ਨੇ ਪਰਫਿਊਮ ਲਾਇਆ।
ਹੂੰ।
ਧੰਨਵਾਦ ਬਾਈ, thank you. ਇੱਧਰ ਬਾਈ ਬੰਦੇ ਪਿੱਛੇ ਬੈਠੇ ਆ, ਉਹਨਾਂ ਨਾਲ ਵੀ ਮਿਲਾ ਦਿੰਦੇ ਆ। ਹਾਂ ਭਾਈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਥਕਾਵਟ ਥਕੂਵਟ ਬਾਈ?
ਕਾਹਦੀ ਥਕਾਵਟ?
ਥਕਾਵਟ ਕਾਹਦੀ ਹੈ, ਰਾਤ ਏਸੀ ਵਾਲੇ ਕਮਰੇ ਫੇਰ ਪਏ ਤੇ।
ਅੱਛਾ ਹਾਂ,
ਘੋੜੇ ਬਣਾ ਲੇਟ ਲਿਆ, ਥਕਾਵਟ ਉਤਰ ਗਈ। ਜਾਂ ਘੋੜਾ ਤਾਰ ਤਾਂ ਥਕਾਵਟ ਲੇਟ ਕੇ ਘੋੜਾ ਤਾਰ।
ਹੁਣ ਫਰੈਸ਼ ਹੈ।
ਐਨ ਓਕੇ।
ਹੁਣ ਚਾਹ ਦੀ ਕਮੀ ਹੈ ਥੋੜੀ ਜਿਹੀ, ਹੈ ਨਾ?
ਚਾਹ ਪੀਂਦੇ ਆ, ਚਾਹ ਉਰੇ ਉਰੇ ਸਾਨੂੰ ਹੁਣ ਕੋਈ ਗੈਸ ਜਿਹਾ ਨਹੀਂ ਹੈਗਾ ਚਾਹ ਦਾ, ਗਾਹਾਂ ਰੋਕਦੇ ਕਿਤੇ।
ਸੀਪਾ ਹੈਂ? ਹਾਂ, ਗਾਹਾਂ ਰੋਕ ਲੈਂਦੇ ਆ।
ਹਾਂਜੀ ਹਾਂ, ਚਲੋ ਜੀ।
ਹੂੰ, ਚਲੋ ਬਾਈ, ਚਲੋ ਚਲੋ ਚਲੋ।
ਵਿੱਕੀ ਆ ਗਿਆ ਕਹਿੰਦਾ।
ਆ ਗਏ ਜੀ, ਆ ਪਾਰਕਿੰਗ ਕੋਲ ਆ ਗਿਆ।
ਬਸ ਠੀਕ ਆ।
ਲੋ ਭਾਈ, ਬੰਦੇ ਦੀ ਵੇਟ ਤੇ ਇੱਕ ਦੀ, ਉਹਨੂੰ ਵੀ ਮਿਲਣਾ। ਚਲੋ ਵੀ ਆ ਜਾਓ, ਆ ਜਾਓ ਪਾਰਕਿੰਗ ਕੋਲ। ਪਰਚੀ ਦਿਓ ਵੀਰ। ਲੈ ਬੂਆ ਕੇ ਮੁੰਡੇ ਹੈਂ, ਆ ਜਾਓ, ਆ ਜਾਓ। ਲੋ ਬਾਈ, ਲੋ ਬਾਈ, ਕਹਿਤਾ ਅਲਵਿਦਾ ਅੰਮ੍ਰਿਤਸਰ ਸਾਹਿਬ ਤੇ ਅਰਦਾਸ ਕਰੀ ਬਾਬਾ ਦੁਬਾਰਾ ਫੇਰ ਬੁਲਾਵੀਂ। ਲੋ ਬਾਈ, ਐਨ ਪੂਰੇ ਦਰਸ਼ਨ ਦੀਦਾਰੇ ਕਰਾਤੇ ਤੁਹਾਨੂੰ ਗੁਰਦੁਆਰਾ ਸਾਹਿਬ ਵੀ, ਤੇ ਹੁਣ ਸ਼ਹਿਰ ਦੇ ਵਿੱਚੋਂ ਬਾਈ ਲੱਗੇ ਨਿਕਲਣ। ਹਾਂ, ਬਹੁਤ ਵਧੀਆ ਬਾਈ ਸਾਰਿਆਂ ਦਾ ਹੀ ਐਨ ਟਾਈਮ ਲੰਘ ਰਿਹਾ। ਆਹ ਦੇਖੋ ਬਾਈ ਪਾਰਕ ਕਿੰਨਾ ਵਧੀਆ। ਲੋ ਬਾਈ ਪਹੁੰਚ ਗਈ ਟਰਾਲੀ। ਹਾਂ ਬਾਈ।
ਹਾਂਜੀ ਹਾਂਜੀ, ਤਰਨ ਤਾਰਨ ਸਾਹਿਬ ਪਹੁੰਚ ਗਏ ਜੀ ਅਸੀਂ ਗੁਰਦੁਆਰਾ ਸਾਹਿਬ ਵੀ।
ਹੂੰ
ਬਹੁਤ ਵਧੀਆ ਰੋਡ ਭਰਿਆ, ਨਾਲੇ ਪਾਰਕਿੰਗ ਇਹਨਾਂ ਦੇ ਬਣਿਆ ਹੋਇਆ ਸਾਰਾ ਸਿਸਟਮ ਉਰੇ ਵੀ।
ਹੂੰ ਚਲੋ ਬਾਕੀ ਆਪਣੇ ਸਿੰਘਾਂ ਮੂਹਰੇ ਚੱਲ ਪਏ।
ਚਲੋ ਅੰਦਰ ਕਰਾਉਂਦੇ ਬਾਕੀ ਦਰਸ਼ਨ ਕਰਾਉਂਦੇ ਜਾ ਕੇ। ਹਾਂਜੀ, ਵੀ ਅਸੀਂ ਜਿਹੜਾ ਟਾਈਮ ਕੋਲ ਤੁਰ ਪਏ ਨਾ ਥੋੜ੍ਹਾ ਜਿਹਾ ਇੰਨਾ ਕਹਿੰਦਾ ਅਠਾਈ ਕਿਲੋਮੀਟਰ ਦਾ ਇੱਕ ਮਿੰਟ ਕਿਲੋਮੀਟਰ ਦਾ ਕੱਢੀ ਗਏ ਇਹ।
ਮੈਂ ਕਹਿੰਦਾ ਪੱਚੀ ਕੁ ਮਿੰਟ ਲੱਗੇ ਹੋਣੇ ਉੱਥੇ ਤੇ ਕਿ ਦਲਵੀਰ। ਹੂੰ
ਰੋਡ ਸਾਫ਼ ਤਾਂ ਵਿਹਲਾ ਤਾਂ ਰੋਡ ਸਵੇਰ ਟਾਈਮ ਸਾਜਰੇ ਕਰਕੇ ਟ੍ਰੈਫਿਕ ਨਹੀਂ ਹੈਗੀ।
ਹਾਂ ਹਾਂ ਹਾਂ
ਵੀ ਹੁਣ ਥੋੜ੍ਹਾ ਜਿਹਾ ਟਾਈਮ ਲੱਗੂਗਾ ਜਿਹੜਾ ਇੱਥੇ ਅਸੀਂ ਹੁਣ ਸ਼ਾਰਟਕਟ ਹੋ ਕੇ ਜਾਣਾ ਵਿੱਚ ਨੂੰ, ਜਿਹੜਾ ਗੋਇੰਦਵਾਲ ਨੂੰ ਹੋ ਕੇ ਜਾਣਾ ਖਡੂਰ ਸਾਹਿਬ ਨੂੰ, ਉਹ ਥੋੜ੍ਹਾ ਸਿੰਗਲ ਰਸਤਾ ਆਈ ਜਾਣਾ ਵੀ ਥੋੜ੍ਹਾ।
ਹਾਂ ਠੀਕ ਹੈ।
ਚਲੋ ਅਸੀਂ ਹੁਣ ਇੱਥੇ ਹਿੰਮਤ ਕਰੂੰਗੇ, ਟਾਈਮ ਨਾਲ ਨਿਕਲਾਂਗੇ ਵੀ ਟਾਈਮ ਨਾਲ ਨਿਕਲੇ ਵੀ ਸਾਰੇ ਫਿਰ ਜਾ ਹੋ ਜਾਊਗਾ।
ਹਾਂ ਹੁਣ ਹੁਣ ਮੈਂ ਹੂੰ ਚਲੋ ਬਾਈ, ਚਲੋ ਚਲੋ। ਲੋ ਬਾਈ ਬਾਕੀ ਦਰਸ਼ਨ ਦੀਦਾਰ ਕਰਾਉਂਦੇ ਅੰਦਰ ਜਾ ਕੇ ਦਰਬਾਰ ਸਾਹਿਬ ਦੇ। ਲੋ ਜੀ, ਲੈ ਭਾਈ, ਲੋ ਬਾਈ ਦੁਬਾਰਾ ਫੇਰ ਸਰਬਜੀਤ ਬਾਈ ਨੇ ਘੇਰ ਲਏ।
ਨਾ ਮੀਂਹ ਪਿਆ ਨਾ ਧੁੱਪ ਨਿਕਲੀ ਆ।
ਘੁਮਾਇਆ ਕਿ ਨਹੀਂ ਬੰਦਿਆਂ ਨੇ?
ਆਈ ਹਾਂ ਪੂਰਾ ਹੀ।
ਹਾਂ ਬਾਈ।
ਕਿੱਦਾਂ ਸੇਵਾ ਪਾਣੀ ਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜੋ ਕੁਝ ਕਿਹਾ ਨਿਕਲੇ ਹੋ ਕਿ ਨਹੀਂ?
ਅੱਧੇ ਨਿਕਲੇ ਜੀ ਉਹਦੇ, ਵੱਧ ਨਿਕਲੇ ਜੀ।
ਇਹ ਇਦਾਂ ਆ ਵੀ ਬੰਦਾ ਜੇ ਆਪਣੇ ਬੰਦੇ ਨੂੰ ਕਿਤੇ ਘੱਲਦਾ ਤੇ ਕਿਤੇ ਜਗ੍ਹਾ ਤੇ ਹੀ ਘੱਲਦਾ।
ਹਾਂਜੀ ਹਾਂਜੀ
ਆ ਬਣਾਇਆ ਆਪਣੇ ਅਜੂਬਾ ਜਿਹੜਾ ਬਾਦਲਾਂ ਨੇ ਬਣਾਇਆ ਹੈਗਾ, ਇਹ ਵੀ ਦੇਖਣ ਵਾਲਾ ਆ, ਯਾਦਗਾਰ ਆ ਆਪਣਾ ਇਹ।
ਹਾਂਜੀ ਹਾਂਜੀ
ਕੱਢਾਂ ਚਾਹ ਕੱਢਾਂ।
ਹਾਂਜੀ ਹਾਂਜੀ, ਜਾ ਕੱਢੋ। ਲੋ ਬਾਈ ਜੀ, ਅਸੀਂ ਘੁੰਮਿਆ ਸਾਰੇ, ਯਾਤਰਾ ਕਰਿਆ ਕਰਤਾਰਪੁਰ ਸਾਹਿਬ ਜਿੱਥੇ ਜਾਣਾ ਦਾ ਵੀ ਇੱਧਰ ਅੰਮ੍ਰਿਤਸਰ ਨੂੰ ਹੋ ਗਏ ਤਰਨਤਾਰਨ ਸਾਹਿਬ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਦੇ ਆਪਾਂ ਪਹੁੰਚ ਗਏ ਕਰਤਾਰਪੁਰ ਸਾਹਿਬ ਆ ਵੀ ਕਰਤਾਰਪੁਰ ਸਾਹਿਬ ਹੀ ਸਮਝ ਲਓ ਵੀ ਜਿਹੜਾ ਜਲੰਧਰ ਦੇ ਜਿੱਥੇ ਪਹਿਲਾਂ ਬਾਈ ਮਿਲਿਆ ਤਾਂ ਹੁਣ ਬਾਈਆਂ ਨੇ ਦੁਬਾਰੇ ਫੇਰ ਘੇਰਿਆ। ਬਹੁਤ ਧੰਨਵਾਦ ਆ ਬਾਈਆਂ ਦਾ, ਬਾਈ ਇਹਨਾਂ ਨੇ ਵੀ ਸੇਵਾ ਬਹੁਤ ਕਰੀ। ਅੱਜ ਹੁਣ ਚਾਹ ਬੁਲਾਉਣੀ ਕਹਿੰਦੇ ਵੀ ਚਲੋ ਠੰਡੇ ਠੁੰਡੇ ਕਹਿੰਦੇ, ਮਹਾ ਠੰਡੇ ਬਾਈ ਰਹਿਣ ਦਿਓ ਵੀ ਚਾਹ ਹੀ ਪੀਣੀ ਹੈ ਜ਼ਿਆਦਾ, ਚਾਹ ਬਣਾ ਕੇ ਲੈ ਆਇਆ।
ਹਾਂ
ਬਹੁਤ ਧੰਨਵਾਦ ਆ ਬਾਈਆਂ ਦਾ।
ਆ ਲੋ ਬਾਈ। ਹਾਂ ਪ੍ਰਧਾਨ ਠੀਕ ਹੈ ਹਨਾ?
ਨਾ ਬਹੁਤ ਵਧੀਆ। ਹੋਰ ਕੀ
ਹੁਣ ਅੰਦਰ ਵੀ ਕਹਿੰਦੇ ਦਰਸ਼ਨ ਕਰਨੇ ਆ।
ਪ੍ਰਧਾਨ ਕਾਹਲੀ ਤਾਂ ਨਹੀਂ ਕੋਈ ਘਰ ਨੂੰ ਜਾਣ ਦੀ?
ਨਹੀਂ, ਚੱਲਾਂਗੇ ਹੌਲੀ ਹੌਲੀ।
ਕੋਈ ਚੱਕਰ ਤਾਂ ਨਹੀਂ? ਜੇ ਕੱਲ੍ਹ ਨੂੰ ਪਹੁੰਚੇ, ਕੱਲ੍ਹ ਨੂੰ ਪਹੁੰਚੇ
ਆਹ ਤਾਂ ਹੋ ਗਿਆ ਪ੍ਰਧਾਨ ਨਹੀਂ, ਪ੍ਰਧਾਨ ਨਹੀਂ ਕਹਿੰਦਾ ਕਾਲੀ ਨੂੰ ਕੋਈ ਕਾਲੀ ਨਹੀਂ।
ਸਾਨੂੰ ਕੋਈ ਚੱਕਰ ਨਹੀਂ, ਫੱਕਰਾਂ ਨੂੰ ਫੱਕਰ ਨਹੀਂ,
ਹੂੰ
ਹਾਂ ਇਧਰ ਬੂਆ ਦਾ ਮੁੰਡਾ ਟਰੈਕਟਰ ਸੋਹਣਾ ਖਿੱਚਦਾ ਪ੍ਰਧਾਨ
ਸਾਨੂੰ ਕੋਈ ਚੱਕਰ
ਹਾਂ ਠੀਕ ਆ।
ਹੈ।
ਆਏ ਆ ਫਿਰ ਟਰਾਲਾ ਚਲਾਈ
ਆ ਪੈ ਗਿਆ
ਉਹਨੂੰ ਵੀ ਜਾਣਾ ਪੈ ਗਿਆ।
ਲੈ ਬਾਈ।
ਬਸ ਫੇਰ ਇੱਕੇ ਲਾਣਾ ਮਨ ਜਾ ਬਦਲ ਗਿਆ ਤੇ ਕਹਿੰਦਾ ਮੈਂ ਵੀ
ਹਾਂ ਕਾਲੇ
ਠੀਕ ਗੱਲ ਆ।
ਉਹ ਪਿਆ ਹੀ ਅੰਦਰ।
ਹਾਂ ਹਾਂ ਬਾਈ
ਉਹ ਵਿੱਕੀ ਆ, ਆ ਜਾ ਭਾਈ ਬਾਹਰ।
ਬਾਈ ਆ ਸੇਵਾ
ਤੇ ਸੀਪਾ ਚੱਲੇ ਤਾਂ ਚੰਡੀਗੜ੍ਹ ਡਿਊਟੀ ਜਾਂਦਾ ਜੀ।
ਆ ਦੇ ਲੈ ਹਥਿਆਰ ਬਾਈ ਨੇ ਯਾਰ ਬਾਈ।
ਉਹ ਸਵੇਰੇ ਚੜਾਈ ਤੇ ਸਾਡੇ ਕਹਿੰਦੇ ਤਰਨ ਤਾਰਨ ਤੇ ਚੜਾਏ ਨੇ।
ਕਾਲੇ ਠੀਕ ਆ? ਲੋ ਬਾਈ ਚਲੋ ਚੱਲ ਰਿਹਾ ਕੰਮ।
ਇੱਥੇ ਵੀ।
ਲੋ ਵੀ ਜਾਂਦੇ ਜਾਂਦੇ ਰਾਹ 'ਚ ਫੇਰ ਏ ਵਨ ਢਾਬੇ ਪਰ ਬਾਈ ਮਿਲ ਗਏ ਦੁਬਾਰਾ ਫੇਰ। ਉਹਨਾਂ ਨੇ ਰੋਕ ਲਏ ਵੀਰਾਂ ਨੇ, ਅੰਦਰ ਚੱਲਦੇ ਆ ਬਾਈ। ਹੋਰ ਬਾਈ ਸਤਿ ਸ਼੍ਰੀ ਅਕਾਲ। ਬਾਈ ਸਤਿ ਸ਼੍ਰੀ ਅਕਾਲ। ਹਾਂਜੀ ਬਾਈ ਹੋ ਗਿਆ ਕੰਮ ਉਹੀ ਫੇਰ ਬਾਈ?
ਹਾਂਜੀ ਹਾਂਜੀ ਬਾਈ, ਬਾਈਆਂ ਦਾ ਫੋਨ ਆਇਆ ਤਾਂ ਕਹਿੰਦੇ ਵੀ ਆਪਾਂ ਨਾ ਜਿੱਦਾਂ ਪਰਸੋਂ ਗਏ ਤੇ ਇੱਥੇ ਢਾਬੇ ਪਰ ਰੁਕ ਗਏ ਤੇ ਕਹਿੰਦਾ ਬਾਈਆਂ ਨੇ ਵੀਡੀਓ ਦੇਖੀ ਹੋਣੀ ਹੈ, ਚਲੋ ਅਸੀਂ ਲੰਘ ਗਏ ਤੇ ਵੀ ਜਿੱਕਣਾ ਹੁਣ ਆਪਣਾ ਤਰਨ ਤਾਰਨ ਤੇ ਫੋਨ ਆਇਆ, ਤਰਨ ਤਾਰਨ ਸਾਹਿਬ ਤੇ।
ਹਾਂ ਹਾਂ ਹਾਂ
ਬਾਈ ਕਹਿੰਦਾ ਮੈਂ ਤਰਨ ਤਾਰਨ ਸਾਹਿਬ ਤੇ ਬੋਲਦਾ। ਮਾਂ ਬਾਈ ਹੁਣ ਲੰਘ ਗਏ, ਹੁਣ ਅਸੀਂ ਗੋਇੰਦਵਾਲ ਹੈ। ਕਹਿੰਦਾ ਉਹ ਮਸਲੇ ਨਾਲ ਕਹਿੰਦਾ ਬਹੁਤ ਭਾਰੀ ਗਲਤੀ ਹੋ ਗਈ ਤੇ ਵੀਡੀਓ ਦੇਖਿਆ।
ਆ ਬਾਈਆਂ ਨੇ ਬਾਈ ਮੌਕਾ ਸਾਂਭ ਲਿਆ।
ਹਾਂਜੀ ਹਾਂਜੀ। ਇਹ ਭਾਜੀ ਹੁਣੀ ਜਿੱਦਾਂ ਕੱਲ ਬਲੌਗ ਦੇਖਿਆ ਜੀ, ਕੱਲ ਤੁਸੀਂ ਇੱਥੋਂ ਏਵਨ ਢਾਬੇ ਤੋਂ ਲੰਘ ਗਏ ਤੇ ਅੱਜ ਭਾਜੀ ਕਹਿੰਦੇ ਲੰਘਣ ਨਹੀਂ ਦੇਣੇ ਵੀ ਆਪਾਂ ਆਉਂਦਿਆਂ ਦੀ ਸੇਵਾ ਕਰਨੀ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਕੋਈ ਨਹੀਂ, ਆਪਾਂ ਚੱਲਦੇ।
ਨਹੀਂ, ਅੱਜ ਵੀ ਤੁਹਾਡਾ ਫੋਨ ਸਾਨੂੰ ਸਹੀ ਟਾਈਮ 'ਤੇ ਆ ਗਿਆ, ਜੇ ਕਿਤੇ ਹੁਣ ਆਉਂਦਾ ਫਿਰ ਅਸੀਂ ਲੰਘ ਗਏ ਤੇ।
ਹੂੰ ਹੂੰ
ਹਾਂਜੀ, ਅਸੀਂ ਫਿਰ ਕਰਤਾਰਪੁਰ ਸਾਹਿਬ ਦੇ ਇੱਥੇ ਨੇੜੇ ਆਏ ਵੇ ਤੇ ਹੁਣ ਅਗਰ ਉੱਥੇ ਬਾਈਆਂ ਨੇ ਸਾਨੂੰ ਘੇਰਿਆ ਵੀ ਉਹਨਾਂ ਨੂੰ ਫਿਰ ਅਸੀਂ ਫੋਨ ਹੀ ਕਰਿਆ, ਉਹ ਕਹਿੰਦੇ ਮਾਸਟਰ ਦੱਸੋ ਕਿਆ ਖਾਣਾ ਪੀਣਾ ਦੱਸੋ। ਅਸੀਂ ਕਿਹਾ ਵੀ ਖਾਣਾ ਪੀਣਾ ਹੁਣ ਤੁਸੀਂ ਚਾਹ ਬਣਾ ਕੇ ਲਿਆਓ, ਹੋਰ ਅਸੀਂ ਕੁਛ ਨਹੀਂ ਖਾਣਾ ਹੈਗਾ, ਵੀ ਚਾਹ ਪੀਣੀ ਹੈ।
ਹੂੰ ਸਹੀ ਗੱਲ ਹੈ। ਚਲੋ ਬਾਈ ਬੈਠੇ ਆ, ਬਾਕੀ ਬੰਦੇ ਆਪਣੇ ਆ ਰਹੇ ਆ ਇੱਧਰ।
ਹਾਂਜੀ ਹਾਂਜੀ ਹਾਂਜੀ, ਹਾਂ ਇੱਥੇ ਤੇ ਹੀ ਹੈ।
ਹਾਂ ਦਲਵੀਰ ਪੱਖੇ ਦੇ ਹੇਠ ਨੂੰ ਬੈਠ ਠੰਡੇ ਜਿਹੇ ਚ ਨੂੰ ਮਾੜਾ ਜਿਹਾ।
ਮੈਨੂੰ ਫਿਰ ਬੰਗਿਆਂ ਦੇ ਫੋਨ ਕਰਿਆ, ਉਹ ਕਹਿੰਦਾ ਮਾਸਟਰ ਜੀ ਬੰਗੇ ਆ ਕੇ ਸਾਨੂੰ ਦੱਸਣਾ।
ਇੱਧਰ ਬਾਈ। ਹੂੰ ਹੂੰ
ਮਾਂ ਵੀ ਹੁਣ ਨਹੀਂ ਦੱਸ ਹੋਣਾ ਹੈਗਾ, ਮਾਂ ਜੇ ਤਾਂ ਇੱਕ ਨੇ ਮਿਲਦਾ ਤਾਂ ਲੈ ਜਾਓ।
ਰੌਣਕ ਜੀ ਲੱਗੀ ਬਾਈ।
ਮੈਂ ਸਾਨੂੰ ਇਹ ਵਾਰ ਨਾ ਬਿੱਬੂ ਬਾਈ ਨਾਲ ਮਿਲਣਾ ਹੋਵੇ, ਹੁਣ ਤਾਂ ਸੁੱਖ ਤਾਂ ਹੈ ਨਹੀਂ ਜਿਹੜੀ ਜੇ ਖੜ ਕੇ ਖਾਣਾ ਪੀਣਾ ਅਗਲਾ ਕਹਿਣਾ ਹੀ ਹੈ।
ਹੂੰ ਚਲੋ ਪਿਆਰ ਆ ਇਹ, ਠੀਕ ਨੀ, ਲੈ ਕੇ ਕੁਛ ਨਹੀਂ ਜਾਣਾ, ਪਿਆਰ ਹੈ ਬਸ, ਇੱਕ ਨਾ ਹੀ ਖੁਸ਼ ਰਹੋ ਸਾਰੇ ਬਾਈ, ਠੀਕ ਨੀ।
ਹਾਂ, ਮਾਂ ਕਹਿੰਦੇ ਤੁਹਾਡੇ ਪਿੰਡੇ ਆਉਂਗਾ ਮਾਤਾ ਦੇ ਪਿੰਡੇ।
ਚਲੋ ਬਾਈ ਚੱਲ ਰਿਹਾ ਕੰਮ। ਹੂੰ ਲੋ ਬਾਈ ਪਿੰਡ ਪਹੁੰਚ ਗਏ, ਲੱਗੀਆਂ ਸੰਗਤਾਂ ਉਤਰਨ।
ਹਾਂਜੀ ਹਾਂਜੀ ਭਾਈ, ਤੁਹਾਡਾ ਬਹੁਤ ਧੰਨਵਾਦ ਜੀ।
ਠੀਕ ਰਹੀ ਯਾਤਰਾ? ਨਹੀਂ ਨਹੀਂ ਯਾਤਰਾ ਵਧੀਆ ਰਹੀ।
ਹਾਂਜੀ, ਯਾਤਰਾ ਵੀ ਤੁਹਾਡਾ ਧੰਨਵਾਦ।
ਕਹੀ ਸੁਣੀ ਬਾਈ ਮਾਫ ਕਰਿਓ।
ਨਾ ਜੇ ਤੁਸੀਂ ਮਾਫ ਕਰਿਓ ਜੀ, ਤੁਸੀਂ ਲੈ ਕੇ ਗਏ ਆ ਮਾਲਾ ਦਾ ਰਾਜੇ ਦਾ ਸਾਰਿਆਂ ਦਾ।
ਲੋ ਬਾਈ ਪਹੁੰਚ ਗਏ ਮੁੜ ਕੇ ਪਿੰਡ ਮਾਲਾ, ਮੁੜ ਗਿਆ ਕਹਿੰਦੇ, ਪਹੁੰਚ ਗਏ ਘਰ।
ਏ ਸੋ ਨਿਹਾਲ। ਪਾਕਿਸਤਾਨ ਤਾਂ ਤੂੰ ਗਿਆ ਨਹੀਂ ਨਾ?
ਗਿਆ ਕਾ ਤੇਰੀ ਜ਼ੀਰੋ ਲਾਈਨ ਤੱਕ ਤਾਂ ਜਾਏ ਆ ਬਿਨਾਂ ਪਾਸਪੋਰਟ ਤੋਂ।
ਹਾਂ ਬਾਈ ਦਲਵੀਰ ਓਕੇ ਕੰਮ?
ਹਾਂਜੀ, ਲਓ ਜੀ, ਪਹੁੰਚ ਗਏ ਜੀ।
ਹਾਂ
ਹਾਂਜੀ ਹਾਂ,
ਠੀਕ ਆ, ਓਕੇ ਰਿਪੋਰਟ।
ਐਨ ਵਧੀਆ, ਐਨ ਐਨ
ਲਓ ਬਾਈ ਓ ਰਾਜੂ ਬਾਈ ਮੀਂਹ ਤਾਂ ਪੈ ਲਿਆ ਪੂਰਾ ਪੂਰਾ ਮੀਂਹ ਪੈ ਲਿਆ।
ਮੀਂਹ ਨੇ ਤਾਂ ਨੀ ਤੰਗ ਕਰੇ? ਅੱਛਾ ਅੱਛਾ, ਆਓ ਤੁਸੀਂ ਉਹਨੇ ਕਹਿ।
ਉਹ ਆ ਜਾ ਪੰਮੂ ਆ ਜਾ। ਆਹ ਬੰਦਾ ਆਇਆ ਬਾਈ ਸਾਡਾ, ਸਤਿ ਸ਼੍ਰੀ ਅਕਾਲ ਬੁਲਾ ਦੇ। ਜੀ ਲੱਗ ਗਿਆ ਤੇਰਾ ਹੈਂ?
ਉਹ ਵੀ ਹੱਕ
ਹਾਂ ਵੀ, ਕਿਆ ਹਾਲ ਹੈ?
ਠੀਕ ਨੀ।
ਭਲੇ ਸ਼ੋ।
ਲੈ ਬਾਈ ਪੰਮੂ ਮਿਲ ਲਿਆ ਸਾਰਿਆਂ ਨੂੰ, ਚਾਚੇ ਨੂੰ ਮਿਲ ਲਿਆ। ਲੈ ਭਾਈ ਵਿੱਚੇ ਵਿੱਚ ਸਮਾਨ ਚੱਕ ਆਉਣਾ, ਬੈਗ ਸਾਡੇ ਹੀ ਰਹਿ ਜਾਣੇ ਵਿੱਚ।
ਆ ਗਏ।
ਸਤਨਾਮ ਬੋਲੇ ਸੋਨਿਹਾਲ।
ਹੂੰ। ਲੋ ਬਾਈ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੋ ਜੀ।
ਜੈ ਜੈਕਾਰ ਹੋ ਗਈ ਭਾਈ, ਯਾਤਰਾ ਕਰਕੇ ਆਏ ਤੁਸੀਂ।
ਹਾਂਜੀ।
ਯਾਤਰਾ ਕਾਰ ਆਏ ਭਾਈ, ਯਾਤਰਾ ਵਾਲਿਆਂ ਨੂੰ ਮੁਬਾਰਕਾਂ ਦਿਓ।
ਕਰਨ ਚੱਕ ਲਿਆ ਪੁੱਤ ਸਤਿ ਸ੍ਰੀ ਅਕਾਲ ਜੀ।
ਲੈ ਬਾਈ। ਹਾਂ ਜੱਗੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ, ਜੱਗੇ ਵੀਰ ਨੂੰ ਮਿਲਾਤੀ।
ਬਹੁਤ ਵਧੀਆ ਰਹੀ।
ਹਾਂ ਚੱਲ ਕੋਈ ਨਹੀਂ।
ਹੁਣ ਪੰਦਰਾਂ ਦਿਨ ਬਾਅਦ ਪੂਰੀ
ਓਏ,
ਹਾਂ
ਉਹ ਹਲੇ ਰਾਮ ਆਇਆ ਨਹੀਂ ਸਾਨੂੰ ਜਿਹੜਾ ਤੂੰ
ਹਜਾ ਹਜਾ ਸਮਾਨ ਸੈੱਟ ਹੋਣਾ ਸਾਰਾ, ਤਾਰਾਂ ਆਉਣਾ ਆ ਸਮਾਨ ਜਿਹੜੇ ਗੱਦੇ ਗੁੱਦੇ ਵਿੱਚ ਵਿਛੇ ਪਏ ਸਾਰੇ।
ਹਾਂ, ਉਹ ਰਾਮ ਹੁਣੇ ਪਿੱਛੇ ਛੱਡ ਕੇ ਆਏ ਵੇ ਆ।
ਹਾਂ, ਕਰਨੋ ਪੁੱਤੋ ਲਿਆ ਤੇ ਰੱਖਿਆ ਵਿੱਚ ਤੇ ਸਮਾਨ
ਪਿੱਛੇ ਦੇਖ, ਹੁਣ ਤੱਕ ਯਾਤਰਾ ਇੱਕ ਨੰਬਰ ਰਹੀ ਹੈ, ਠੰਡੀ ਰਹੀ। ਥੋੜਾ ਜਿਹਾ ਇੱਥੇ ਆ ਕੇ ਪਨਿਆਲੀਆਂ ਤੇ ਸਾਨੂੰ ਮੀਂਹ ਨੇ ਧਮਕਾ ਲਿਆ ਤਾ ਕਿ ਉਹ ਵੀ ਚੱਲ ਡਰਾਈਵਰ ਸਾਡਾ ਥੋੜਾ ਜਿਹਾ ਪੱਕਾ ਤਾ ਖਿੱਚ ਲਿਆ।
ਹਾਂ। ਤੇਜ਼ ਚਲਾਉਣ ਵਾਲਾ ਤਾਂ ਉਹ।
ਹਾਂ, ਬਾਕੀ ਸਾਡਾ ਬੰਦੋਬਸਤ ਫੁੱਲ ਦਾ ਵੀ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੋਈ ਐਤਕੀ।
ਉਹ ਚੱਕ ਲੂੰਗੇ ਚੱਪਲ ਉਹ ਬੜਾ ਆ ਸਾਰੇ ਬੈਗ ਪਿੱਛੇ ਨੂੰ।
ਬਹੁਤ ਵਧੀਆ ਹੋਇਆ ਇਹ ਬਾਈ ਜਿਹੜਾ ਸਫ਼ਰ ਹੋਇਆ ਸਾਡਾ ਵੀ ਉਹ ਵੀ ਠੰਡਾ ਰਿਹਾ, ਕੋਈ ਗਰਮੀ ਨਹੀਂ, ਕਦੇ ਕੁਝ ਨਹੀਂ ਲੱਗਿਆ ਹੈਗਾ, ਮੌਸਮ ਬਹੁਤ ਵਧੀਆ ਰਿਹਾ।
ਹਾਂ,
ਚਲੋ ਬਾਈ,
ਆਹੀ ਗੱਲ ਆ ਬਸ।
ਬਾਕੀ ਸਾਰਿਆਂ ਨੂੰ ਵੱਧ ਟਾਈਮ ਬਾਰੇ ਚ
ਐਨ ਮੌਸਮ ਵੀ। ਡੀਸੀ ਭਾਈ ਸਤਿ ਸ਼੍ਰੀ ਅਕਾਲ। ਹਾਂ
ਉਹ ਗੱਲ ਆ ਤੇ ਮੇਨ ਗੱਲ ਆ।
ਜਿਵੇਂ ਟਾਈਮ ਥੋੜੇ ਜਿਹੇ ਪਹੁੰਚ ਗਏ, ਟਾਈਮ ਪਹੁੰਚ ਗਏ ਉੱਥੇ ਉੱਥੇ ਦੇ ਸਹੀ ਟਾਈਮ ਮੇਰੇ ਕਹੇ ਤੇ ਮੁੜਿਆ ਦੋ ਵਜੇ ਹਰਿਮੰਦਰ ਸਾਹਿਬ ਟਾਈਮ ਕਹਿੰਦੇ ਪਹਿਲਾਂ ਪਹੁੰਚ ਗਏ ਟਾਈਮ।
ਚਲੋ ਠੀਕ ਆ ਬਾਈ, ਧੰਨਵਾਦ। ਠੀਕ ਨੀ? ਲੈ ਬਾਈ। ਚਲੋ ਬਾਈ ਠੀਕ ਆ ਜੀ। ਲੋ ਬਾਈ, ਅਖੀਰ ਚ ਲੱਗਿਆ ਟਰੈਕਟਰ ਆਪਣਾ ਘਰ ਵੜਨ। ਪੰਮੂ ਆਖਰਕਾਰ ਟਰੈਕਟਰ ਦੀ ਝਾਟੀ ਲੈ ਆਇਆ। ਲੋ ਬਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਠੀਕ ਆ ਜਸ਼ਨ। ਆ ਲੋ ਬਾਈ, ਦੋਹੇ ਬੰਦੇ ਸਾਡੇ। ਹਨੇਰਾ ਹੋ ਗਿਆ ਤਾਂ ਆਉਂਦੇ ਨੂੰ। ਹਾਂ ਪਹੁੰਚ ਗਿਆ। ਬਾਰਿਸ਼ ਪੈ ਲਈ। ਲੋ ਭਾਈ, ਲੈ ਜੀ ਆ ਗਿਆ ਬਾਈ ਝੋਟਾ ਘਰ ਯਾਤਰਾ ਤੇ। ਇਹ ਚਲੋ ਚਾ ਕੋਈ ਨਹੀਂ, ਬਸ। ਲੈ ਭਾਈ। ਹਾਂ ਰੇਸ ਦੇਤੀ ਝੋਟੇ ਨੂੰ।
ਗਰਮ ਜਿਹਾ ਕਰਕੇ ਦੇਖਿਆ ਤਾਂ।
ਅੱਛਾ ਠੀਕ ਆ, ਚਲੋ
ਬਾ ਹੁਣ ਘੰਟੇ ਕੁ ਤੱਕ ਇਹਨੂੰ ਮਾੜਾ ਜਿਹਾ ਸਾਫ਼ ਕਰੂਗੇ, ਹਲੇ ਇੰਜਣ ਗਰਮ ਹੈ, ਛਿੜਨੇ ਦਾ ਡਰ ਹੁੰਦਾ ਕਹਿੰਦੇ।
ਠੀਕ ਆ, ਓਕੇ। ਤੇਰੀ ਇੱਛਾ, ਜੋ ਕੁਛ ਮਰਜ਼ੀ ਕਰੀ ਜਾਈਂ।
ਠੀਕ ਹੈ ਜੀ।
ਹੁਣ ਇੱਟ ਲਾਉਣੀ ਤੀ ਪਿੱਛੇ, ਠੀਕ ਨੇ। ਲੋ ਬਾਈ, ਹੋ ਗਿਆ ਕੰਮ ਮੁਕੰਮਲ। ਹਾਂ ਇੱਧਰ ਬਾਈ ਪੰਮੂ ਠੀਕ ਰਿਹਾ ਪੰਮੂ। ਇੱਧਰ ਬਾਈ ਸਰਦਾਰਨੀ ਆ ਗਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਧੀਆ ਰਹੀ ਯਾਤਰਾ?
ਯਾਤਰਾ ਵਧੀਆ ਰਹੀ, ਤੂੰ ਦੱਸ ਵੀ ਤੂੰ ਪਿੱਛੇ ਵਧੀਆ ਰਹੀ?
ਹਾਂਜੀ, ਠੀਕ ਹੈ, ਠੀਕ ਠੀਕ ਜੀ ਹੋ ਗਈ।
ਠੀਕ ਠੀਕ ਜੀ ਉਹਦੀ।
ਹਾਂਜੀ।
ਮੀਂਹ ਪੈ ਗਿਆ?
ਹਾਂਜੀ, ਮੀਂਹ ਪੈ ਗਿਆ ਹੁਣ।
ਹਾਂ,
ਹਾਲੇ ਵੀ ਬੱਦਲ ਦੇ ਜਿਹੜੇ ਹਿਸਾਬ ਨਾਲ ਉੱਪਰ।
ਚੱਲ ਕੋਈ ਨਹੀਂ।
ਪਿਆ ਥੋੜਾ ਹੀ ਆ ਪਰ ਉਧਰ ਰਸਤੇ ਇਸ ਰਸਤੇ 'ਚ ਵੀ ਖਾਸਾ ਪੈ ਗਿਆ।
ਹੈਂ? ਅੱਛਾ, ਹਾਂ, ਮੀਂਹ ਪੈ ਲਿਆ ਖਾਸਾ ਰਾਹ 'ਚ।
ਹਾਂਜੀ, ਪਿਆ ਤੇਜ਼ ਦਾ।
ਦਾਦਾ ਤੈਨੂੰ ਪੰਮੂ ਦਾ ਨੀ ਤਾਂ ਤੰਗ ਕਰਦਾ?
ਬਾਈ ਤਾਂ ਥੋੜੀ ਦੇਰ ਬਾਅਦ ਫੋਨ ਚੱਕ ਲੈਂਦਾ ਯਾਰ, ਪਾਪਾ ਨੂੰ ਕਰਦਾ।
ਅੱਛਾ, ਚੱਲ ਠੀਕ ਆ। ਚਲੋ ਬਾਈ, ਪਹੁੰਚ ਗਏ ਘਰ। ਮਹਾਰਾਜ ਦੀ ਕਿਰਪਾ ਨਾਲ ਵਧੀਆ ਰਹੀ ਯਾਤਰਾ ਐਨ, ਕੋਈ ਉਹ ਨਹੀਂ ਹੋਈ, ਦਿੱਕਤ ਨਹੀਂ ਆਈ ਹੈਗੀ।
ਠੀਕ ਆ ਜੀ, ਵਧੀਆ ਚਾਹੀਦਾ।
ਚਲੋ ਬਾਈ, ਠੀਕ ਹੈ ਜੀ।